ਵੀ ਜਿਹੜਾ ਵੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਅਤੇ ਦਸ਼ਮੇਸ਼ ਪਿਤਾ ਜੀ ਦੇ ਸਾਰੇ ਹੀ ਪਰਿਵਾਰ ਦੀ ਕੋਈ ਵੀ ਸੇਵਾ ਕਰੇਗਾ, ਉਸ ਨੂੰ ਕੋਹਲੂ ਦੇ ਵਿੱਚ ਜੀਂਦੇ ਪਰਿਵਾਰ ਸਮੇਤ ਪੀੜ ਦਿੱਤਾ ਜਾਵੇਗਾ। ਅਤੇ ਮੇਰੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ, ਜੋ ਪੰਜ ਪਿਆਰਿਆਂ ਦੇ ਵਿੱਚ ਹਨ, ਉਹ ਮੇਰੇ ਚਾਚਾ ਜੀ ਸਨ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਅਤੇ ਉਹਨਾਂ ਦੀ ਮਾਤਾ, ਉਹਨਾਂ ਦੀ ਘਰਵਾਲੀ ਦੇ ਸਾਹਮਣੇ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਉਸ ਤੋਂ ਉਪਰੰਤ ਉਹਨਾਂ ਦੀ ਬਜ਼ੁਰਗ ਮਾਤਾ ਨੂੰ ਕੋਹਲੂ ਵਿੱਚ ਪੀੜਿਆ ਗਿਆ। ਫਿਰ ਬਾਬਾ ਜੀ ਦੇ ਘਰਵਾਲੀ ਨੂੰ ਪੀੜਿਆ ਗਿਆ। ਫਿਰ ਬਾਬਾ ਜੀ ਨੂੰ ਪੁੱਛਿਆ ਗਿਆ ਫਿਰ ਦੁਬਾਰਾ ਤੋਂ ਵੀ ਤੁਸੀਂ ਹਜੇ ਵੀ ਇਸਲਾਮ ਕਬੂਲ ਕਰ ਲਓ। ਬਾਬਾ ਜੀ ਨੇ ਇਨਕਾਰ ਕਰ ਦਿੱਤਾ। ਇਹ ਸਭ ਤੋਂ ਮਹਿੰਗਾ, ਦੁਨੀਆ ਦਾ ਮਹਿੰਗਾ ਦੁੱਧ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਉਹ ਕਰਿਆ, ਜਿਹੜਾ ਕਿ ਪਰਿਵਾਰ ਵੇਚ ਕੇ ਦੁੱਧ ਦੀ ਸੇਵਾ ਨਿਭਾਈ ਗਈ ਆ।
ਵੀ ਜਦੋਂ ਤੇਲਿਆਂ ਮਹੱਲੇ ਉੱਥੇ ਕੋਲ ਦੇ ਵਿੱਚ ਪਹਿਲਾਂ ਛੋਟਾ ਬੱਚਾ ਤੇ ਫਿਰ ਉਸ ਤੋਂ ਹੀ ਉੱਤੇ ਉਹਦੀ ਘਰਵਾਲੀ ਤੇ ਮਾਤਾ ਜੀ, ਅੰਤ ਵਿੱਚ ਬਾਬਾ ਮੋਤੀ ਰਾਮ ਮਹਿਰਾ ਸ਼ਹੀਦ ਕਰ। ਪਹਿਲਾਂ ਜਿੱਥੇ ਕੋਲੋਂ ਤੇਲ ਨਿਕਲਦਾ ਹੁੰਦਾ, ਉੱਥੇ ਖੂਨ ਨਿਕਲਿਆ। ਇਸ ਤਰ੍ਹਾਂ ਉਹਦੀ ਸ਼ਹੀਦੀ ਹੋਈ।
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਨੂੰ ਜਿੱਥੇ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਪਰ ਧੰਨ ਮੋਤੀ ਜਿਹਨੇ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਆ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦਾ। ਛੋਟੇ ਸਾਹਿਬਜ਼ਾਦਿਆਂ ਦੀ ਵੱਡੀ ਸ਼ਹਾਦਤ, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਤਾਂ ਉਦੋਂ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਵੀ ਜ਼ਿਕਰ ਹੁੰਦਾ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਮੁਗਲ ਹਕੂਮਤ ਨੇ ਮੋਰਿੰਡਾ ਕੋਤਵਾਲ ਤੋਂ ਠੰਡਾ ਬੁਰਜ ਦੇ ਵਿੱਚ ਵਜੀਦ ਖਾਨ ਵੱਲੋਂ ਸੀਤ ਦੀ ਠੰਡ ਵਿੱਚ ਕੈਦ ਕੀਤਾ ਸੀ, ਤਾਂ ਉਸ ਸਮੇਂ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ ਸੀ। ਤੁਹਾਨੂੰ ਸੰਗਤ ਜੀ ਦਰਸ਼ਨ ਦੀਦਾਰੇ ਕਰਾਵਾਂਗੇ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦਾ। ਦਰਸ਼ਨ ਦੀਦਾਰੇ ਕਰੋ ਸੰਗਤ ਜੀ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨਾਲ ਗੱਲਬਾਤ ਕਰਦੇ ਹਾਂ, ਜੋ ਹੈੱਡ ਗ੍ਰੰਥੀ ਨੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਗੁਰਦੁਆਰਾ ਸਾਹਿਬ ਦੇ। ਇਤਿਹਾਸ ਦੀ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕੀ ਕਹਿਣਾ ਨਾ? ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਠੰਡਾ ਬੁਰਜ ਕੈਦ ਕੀਤਾ ਗਿਆ ਸੀ, ਬਾਬਾ ਜੀ ਨੇ ਸੇਵਾ ਕੀਤੀ, ਕੀ ਕਹਿਣਾ ਚਾਹੁੰਦੇ ਹੋ? ਕੀ ਇਤਿਹਾਸ ਸੀ ਸਾਰਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਅਸਥਾਨ, ਜਿਸ ਸਥਾਨ ਤੇ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ, ਇਹ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਮਿੱਠੀ ਯਾਦ ਦੇ ਵਿੱਚ ਬਣਿਆ ਹੋਇਆ ਹੈ ਜੀ। ਬਸੀ ਰੋਡ, ਰੋਜ਼ਾ ਸ਼ਰੀਫ ਦੇ ਬਿਲਕੁਲ ਸਾਹਮਣੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਣਿਆ ਹੋਇਆ। ਇੱਥੇ ਉਹ ਪਾਵਨ ਗਲਾਸ ਵੀ ਹਨ, ਜਿਨ੍ਹਾਂ ਗਲਾਸਾਂ ਦੇ ਨਾਲ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ
ਹੁਣ ਨਾ ਘੁਮਾਈ ਰਹਿਣ ਦੇ, ਆਪਾਂ ਬਾਅਦ ਥੋੜਾ ਐਡਿਟ ਕਰਾਂਗੇ, ਉਹ ਘੁਮਾਈ ਨਾ ਕੈਮਰਾ, ਠੀਕ ਆ? ਇੱਥੇ ਦੁਬਾਰਾ ਸ਼ੁਰੂ, ਉੱਥੇ ਸ਼ੁਰੂ ਕਰ ਦਿਓ, ਇਤਿਹਾਸ ਹੋਤੇ ਨਾ। ਹਾਂਜੀ।
ਇੱਥੇ ਸ਼ੁਰੂ ਕਰੀਏ।
ਵਾਹਿਗੁਰੂ ਜੀ ਫਤਿਹ ਤੇ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਅਸਥਾਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਮਿੱਠੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਇਹ ਬਸੀ ਰੋਡ ਰੋਜ਼ਾ ਸ਼ਰੀਫ ਦੇ ਬਿਲਕੁਲ ਸਾਹਮਣੇ ਸ੍ਰੀ fatehgarhsahib ਵਿਖੇ ਬਣਿਆ ਹੋਇਆ ਹੈ। ਇੱਥੇ ਉਹ ਪਾਵਨ ਪਵਿੱਤਰ ਗਲਾਸ ਪਏ ਹਨ, ਜਿਨ੍ਹਾਂ ਗਲਾਸਾਂ ਦੇ ਨਾਲ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ ਸੀ। ਜਦੋਂ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਲੱਗਾ ਕਿ ਮਾਤਾ ਗੁਜਰ ਕੌਰ ਅਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਸੂਬਾ ਵਜੀਦ ਖਾਨ ਦੇ ਕਹਿਣ ਤੇ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਹੋਇਆ ਹੈ, ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਜੋ ਕਿ ਸੂਬਾ ਵਜੀਦ ਖਾਨ ਦੇ ਰਸੋਈਏ ਦਾ ਕੰਮ ਕਰਿਆ ਕਰਦੇ ਸਨ, ਜੋ ਕਿ ਹਿੰਦੂ ਕੈਦੀਆਂ ਨੂੰ ਭੋਜਨ ਬਣਾ ਕੇ ਛਕਾਇਆ ਕਰਦੇ ਸਨ, ਤਾਂ ਉਹ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਸੂਬੇ ਵਜੀਦ ਖਾਨ ਦੀ ਰਸੋਈ ਵਿੱਚੋਂ ਲੰਗਰ ਤਿਆਰ ਕਰਕੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਾਸਤੇ ਲੈ ਕਰਕੇ ਠੰਡੇ ਵਿੱਚ ਪੁੱਜਦੇ ਹਨ ਅਤੇ ਮਾਤਾ ਜੀ ਕਾਫਰਾਂ ਦੇ ਘਰ ਦਾ ਖਾਣਾ ਖਾਣ ਤੋਂ ਇਨਕਾਰ ਕਰ ਦਿੰਦੇ ਨੇ। ਅਤੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਜਦੋਂ ਆਪਣੀ ਡਿਊਟੀ ਪੂਰੀ ਕਰਕੇ ਸ਼ਾਮ ਨੂੰ ਘਰ ਪਰਤਦੇ ਹਨ, ਤਾਂ ਉਹਨਾਂ ਦੇ ਮਾਤਾ ਜੀ ਅਤੇ ਉਹਨਾਂ ਦੇ ਘਰ ਵਾਲੀ ਬਾਬਾ ਜੀ ਨੂੰ ਪੁੱਛਣਾ ਕਰਦੇ ਨੇ ਕਿ ਅੱਜ ਤੁਸੀਂ ਉਦਾਸ ਹੋ। ਅਤੇ ਬਾਬਾ ਜੀ ਨੇ ਸਾਰੀ ਦਾਸਤਾਨ ਆਪਣੇ ਪਰਿਵਾਰ ਨੂੰ ਦੱਸੀ ਅਤੇ ਉਹਨਾਂ ਦੀ ਮਾਤਾ ਜੀ ਨੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕਿਹਾ ਕਿ ਮੋਤੀ ਰਾਮ, ਘਬਰਾ ਨਾ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹਾਂ। ਮੈਂ ਦੁੱਧ ਦਾ ਗਰਮ ਕਰਦੀ ਹਾਂ ਅਤੇ ਦੁੱਧ ਦਾ ਗੜਬਾ ਲੈ ਕੇ ਤੂੰ ਜਾ, ਮਾਤਾ ਗੁਜਰ ਕੌਰ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਸੇਵਾ ਕਰ। ਅਤੇ ਆਉਣ ਲੱਗੇ ਉਹਨਾਂ ਦੇ ਘਰ ਵਾਲੀ ਨੇ ਆਪਣੇ ਸਾਰੇ ਹੀ ਗਹਿਣੇ ਗੱਟੇ, ਆਪਣੇ ਘਰ ਦੀ ਜੋ ਵੀ ਪੂੰਜੀ ਸੀਗੀ, ਉਹ ਸਾਰੀ ਹੀ ਬਾਬਾ ਜੀ ਦੀ ਝੋਲੀ ਵਿੱਚ ਪਾ ਦਿੱਤੀ ਕਿ ਪਹਿਰੇਦਾਰਾਂ ਨੂੰ ਰਿਸ਼ਵਤ ਦੇ ਰੂਪ ਵਿੱਚ ਦੇ ਕਰਕੇ ਇਹ ਸੇਵਾ ਨਿਭਾਈ ਜਾਵੇ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ 3 ਦਿਨ ਸੇਵਾ ਨਿਭਾਈ। ਉਸ ਤੋਂ ਉਪਰੰਤ ਜਦੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ, ਉਸ ਤੋਂ ਕੁਝ ਦਿਨ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਬਾਰੇ ਸੂਬਾ ਵਜੀਦ ਖਾਨ ਨੂੰ ਪੰਮਾ ਲੰਗਾ, ਜੋ ਕਿ ਗੰਗੂ ਦਾ ਭਰਾ ਸੀ, ਉਹ ਵੀ ਉੱਥੇ ਬਾਬਾ ਜੀ ਦੇ ਨਾਲ ਰਸੋਈਆ ਸੀਗਾ, ਉਸਨੇ ਜਾ ਕਰਕੇ ਸੂਬਾ ਵਜੀਦ ਖਾਨ ਨੂੰ ਸਾਰੀ ਦਾਸਤਾਨ ਦੱਸੀ ਕਿ ਤੁਹਾਡੇ ਹੀ ਮੁਲਾਜ਼ਮ ਨੇ ਤੁਹਾਡੇ ਹੀ ਦੁਸ਼ਮਣਾਂ ਨੂੰ ਤੁਹਾਡੇ ਹੁਕਮ ਦੇ ਖਿਲਾਫ ਦੁੱਧ ਦੀ ਸੇਵਾ ਕੀਤੀ ਹੈ, ਜੋ ਕਿ ਸੂਬੇ ਦਾ ਹੁਕਮ ਸੀ ਵੀ ਜਿਹੜਾ ਵੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਅਤੇ ਦਸ਼ਮੇਸ਼ ਪਿਤਾ ਜੀ ਦੇ ਸਾਰੇ ਹੀ ਪਰਿਵਾਰ ਦੀ ਕੋਈ ਵੀ ਸੇਵਾ ਕਰੇਗਾ, ਉਸ ਨੂੰ ਕੋਹਲੂ ਦੇ ਵਿੱਚ ਜਿੰਦੇ ਪਰਿਵਾਰ ਸਮੇਤ ਪੀੜ ਦਿੱਤਾ ਜਾਵੇਗਾ। ਬਾਬਾ ਜੀ ਨੂੰ ਇਹ ਪਤਾ ਹੋਣ ਦੇ ਬਾਵਜੂਦ ਵੀ ਸਾਰੇ ਪਰਿਵਾਰ ਨੇ ਰਲ ਕੇ ਇਹ ਸੇਵਾ ਨਿਭਾਈ। ਅਤੇ ਸੂਬਾ ਵਜੀਦ ਖਾਨ ਨੇ ਬੁਲਾਇਆ ਗਿਆ ਬਾਬਾ ਜੀ ਨੂੰ। ਬਾਬਾ ਜੀ ਨੂੰ ਪੁੱਛਿਆ ਗਿਆ ਵੀ ਤੁਸੀਂ ਸਾਡੇ ਹੁਕਮ ਦੀ ਉਲੰਘਣਾ ਕੀਤੀ ਹੈ। ਬਾਬਾ ਜੀ ਨੇ ਸਾਰੀ ਦਾਸਤਾਨ ਦੱਸੀ ਵੀ ਹਾਂ, ਮੈਂ ਗੁਰੂ ਘਰ ਦੇ ਨਾਲ ਜੁੜਿਆ ਹੋਇਆ। ਮੇਰੇ ਪਿਤਾ ਜੀ ਭਾਈ ਹਰਾ ਰਾਮ ਜੀ, ਜੋ ਕਿ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਨੇ ਹਰਾ ਸਿੰਘ ਬਣ ਕੇ, ਅਤੇ ਮੇਰੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ, ਜੋ ਪੰਜ ਪਿਆਰਿਆਂ ਦੇ ਵਿੱਚ ਹਨ, ਉਹ ਮੇਰੇ ਚਾਚਾ ਜੀ ਸਨ।
ਇਸੇ ਤਰ੍ਹਾਂ ਹੀ ਕਹਿੰਦੇ ਸਾਡਾ ਪਰਿਵਾਰ ਸਾਰਾ ਦਸ਼ਮੇਸ਼ ਪਿਤਾ ਜੀ ਦੇ ਨਾਲ ਜੁੜਿਆ ਹੋਇਆ। ਇਸੇ ਤਰ੍ਹਾਂ ਇਸ ਲਗਨ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਸੇਵਾ ਨਿਭਾਈ ਹੈ। ਅਤੇ ਬਾਬਾ ਜੀ ਨੂੰ ਕਿਹਾ ਗਿਆ ਵੀ ਤੁਸੀਂ ਮੁਸਲਮਾਨ ਧਰਮ ਕਬੂਲ ਕਰ ਲਓ। ਬਾਬਾ ਜੀ ਨੇ ਸਾਫ਼ ਇਨਕਾਰ ਕਰ ਦਿੱਤਾ। ਅਤੇ ਬਾਬਾ ਜੀ ਦਾ ਛੋਟਾ ਜਿਹਾ ਬੱਚਾ 6 ਸਾਲਾਂ ਦਾ ਭਾਈ ਨਰੈਣਾ, ਉਸ ਨੂੰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਅਤੇ ਉਹਨਾਂ ਦੀ ਮਾਤਾ, ਉਹਨਾਂ ਦੀ ਘਰਵਾਲੀ ਦੇ ਸਾਹਮਣੇ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਉਸ ਤੋਂ ਉਪਰੰਤ ਉਹਨਾਂ ਦੀ ਬਜ਼ੁਰਗ ਮਾਤਾ ਨੂੰ ਕੋਹਲੂ ਵਿੱਚ ਪੀੜਿਆ ਗਿਆ। ਫਿਰ ਬਾਬਾ ਜੀ ਦੇ ਘਰਵਾਲੀ ਨੂੰ ਪੀੜਿਆ ਗਿਆ। ਫਿਰ ਬਾਬਾ ਜੀ ਨੂੰ ਪੁੱਛਿਆ ਗਿਆ ਫਿਰ ਦੁਬਾਰਾ ਤੋਂ ਵੀ ਤੁਸੀਂ ਹਜੇ ਵੀ ਇਸਲਾਮ ਕਬੂਲ ਕਰ ਲਓ। ਬਾਬਾ ਜੀ ਨੇ ਇਨਕਾਰ ਕਰ ਦਿੱਤਾ ਅਤੇ ਬਾਬਾ ਜੀ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਇਸ ਤਰ੍ਹਾਂ ਇਹ ਸਭ ਤੋਂ ਮਹਿੰਗਾ, ਦੁਨੀਆ ਦਾ ਮਹਿੰਗਾ ਦੁੱਧ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਉਹ ਕਰਿਆ, ਜਿਹੜਾ ਕਿ ਪਰਿਵਾਰ ਵੇਚ ਕੇ ਦੁੱਧ ਦੀ ਸੇਵਾ ਨਿਭਾਈ ਗਈ ਆ।
ਜੇਕਰ ਗੱਲ ਕਰੀਏ ਬਾਬਾ ਜੀ, ਜਿਹੜਾ ਕਿ ਉਸ ਸਮੇਂ ਕਹਿੰਦੇ ਨੇ ਕਿ ਜਿੱਥੇ ਠੰਡਾ ਬੁਰਜ ਵਿੱਚ 3 ਦਿਨ ਕੈਦ ਕੀਤਾ ਗਿਆ ਸੀ, ਬੜਾ ਉੱਚਾ ਹੁੰਦਾ ਸੀ, ਕਿਸ ਤਰ੍ਹਾਂ ਉਹ ਅੰਦਰ ਦਾਖਲ ਹੋਏ ਬਾਬਾ ਜੀ?
ਬਾਬਾ ਜੀ, ਉਹ ਦੱਸਦੇ ਨੇ ਜਿਹੜਾ ਪੁਰਾਣਾ ਇਤਿਹਾਸ ਉਹਦੇ ਵਿੱਚ ਪੜ੍ਹਿਆ ਸੀਗਾ ਵੀ ਉੱਥੇ ਇੱਕ ਜਿਹੜਾ ਹੁਣ ਲੰਗਰ ਬਣਿਆ ਹੋਇਆ, ਉਹ ਲੰਗਰ ਦੇ ਨਾਲ ਇੱਕ ਖੂਹ ਸੀ, ਖੂਹ ਦੇ ਨਾਲ ਇੱਕ ਬਰੋਟਾ ਖੜ੍ਹਾ ਸੀ ਬਹੁਤ ਵੱਡਾ, ਵੀ ਉਸ ਬਰੋਟੇ ਦੇ ਉੱਪਰ ਨੂੰ ਚੜ੍ਹ ਕੇ ਬਾਬਾ ਜੀ ਗਏ ਨੇ। ਉਹ ਬਰੋਟੇ ਦਾ ਜਿਹੜਾ ਟਾਹਣਾ ਸੀ ਉਹ ਠੰਡੇ ਬੁਰਜ ਦੇ ਨਾਲ ਲੱਗਦਾ ਸੀ। ਉਹ ਬਰੋਟੇ 'ਤੇ ਦੱਸਿਆ ਜਾਂਦਾ ਵੀ ਉਹ ਬਰੋਟੇ ਦੇ ਉੱਤੇ ਨੂੰ ਚੜ੍ਹ ਕੇ ਗਏ ਨੇ।
ਇੱਕ ਹੋਰ ਵੀ ਕਹਿੰਦੇ ਹੰਸਲਾ, ਜਿਹੜੀ ਹੰਸਲਾ ਨਦੀ ਵੀ ਕੋਈ ਉੱਥੇ ਕੁਛ?
ਹਾਂਜੀ, ਇਹ ਹੰਸਲਾ ਨਦੀ ਦੱਸ ਰਹੇ ਨੇ, ਜਿਹੜੀ ਹੰਸਲਾ ਨਦੀ ਇੱਥੇ ਫਤਿਹਗੜ੍ਹ ਸਾਹਿਬ ਨੂੰ ਵਗਦੀ ਸੀਗੀ, ਉਸ ਦਾ ਅੱਜ ਕੱਲ੍ਹ ਇਹ ਨਾਲਾ ਬਣਾਇਆ ਹੋਇਆ, ਤੁਸੀਂ ਦੇਖਿਆ ਹੀ ਆ ਸਾਰਾ ਹਾਲ।
ਤੇ ਜਿਹੜੇ ਗਲਾਸ ਮਿਲੇ ਸੀ, ਇਹ ਗਲਾਸ ਕਿੱਥੋਂ ਜਿਵੇਂ ਪ੍ਰਾਪਤ?
ਇਹ ਵੀਰ ਜੀ ਵਿਰਾਸਤ ਦੇ ਵਿੱਚੋਂ ਹੀ ਮਿਲੇ ਨੇ। ਜਿਹੜੀ ਵਿਰਾਸਤ ਦੇ ਵਿੱਚੋਂ ਸਾਰੇ ਸ਼ਸਤਰ ਮਿਲੇ ਨੇ, ਇਹ ਉੱਥੋਂ ਹੀ ਗਲਾਸ ਜਿਹੜੇ ਨੇ ਇਹ ਸਾਨੂੰ ਮਿਲੇ ਨੇ ਉਰੇ।
ਤੇ ਬਾਬਾ ਜੀ ਨੂੰ ਪਤਾ ਸੀ ਫਿਰ ਵੀ ਕਿ ਕੋਹਲੂ 'ਚ ਪੀੜ ਦੇਣਾ, ਉਹਨਾਂ ਨੇ ਗਹਿਣੇ ਕੀ ਉਹਨਾਂ ਦੇ ਸਾਰਾ ਪਰਿਵਾਰ ਦਾ ਜਿਹੜਾ ਗਹਿਣੇ ਗੱਟੇ ਸੀ ਉਹਨਾਂ ਨੇ ਲਏ ਸੀ। ਉਸ ਤੋਂ ਬਾਅਦ ਵੀ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇਗਾ ਕਿ?
ਹਾਂਜੀ ਹਾਂਜੀ, ਬਾਬਾ ਜੀ ਨੇ ਆਪਣਾ ਧਰਮ ਨਿਭਾਇਆ ਨਾ, ਸੇਵਾ ਨਿਭਾਈ ਆ ਉਹਨਾਂ ਨੇ। ਆਪਣੇ ਗਹਿਣੇ ਗੱਟੇ, ਘਰ ਘੁਰ ਜੋ ਵੀ ਸੀਗਾ ਸਭ ਕੁਛ, ਜਾਂ ਰਹਿਣੀ ਨਹੀਂ ਸੀ ਉਹਨਾਂ ਨੇ, ਮਰਨਾ ਕਬੂਲ ਕਰ ਲਿਆ ਸੀਗਾ ਉਹਨਾਂ ਨੇ ਸੇਵਾ ਦੇ ਬਦਲੇ।
ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਸ਼ਹੀਦੀ ਕਬੂਲ ਕਰ ਲਿੱਤੀ ਗਈ ਸੀ, ਪਰ ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਦੀ ਸੇਵਾ ਕਰਵਾ ਕੇ ਉਹਨਾਂ ਨੇ ਜਿੱਥੇ ਆਪਣਾ ਪਰਿਵਾਰ ਵਾਰ ਦਿੱਤਾ ਸੀ, ਉੱਥੇ ਹੀ ਅਸੀਂ ਪ੍ਰਬੰਧਕ ਨੇ ਜੋ ਬਾਬਾ ਮੋਤੀ ਰਾਮ ਮਹਿਰਾ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੇਕਰ ਗੱਲ ਕਰੀਏ, ਛੋਟੇ ਸਾਹਿਬਜ਼ਾਦੇ ਨੂੰ ਠੰਡਾ ਬੁਰਜ ਵਿੱਚ ਕੈਦ ਕੀਤਾ ਗਿਆ ਸੀ, ਸ਼ਹੀਦੀ ਸਭਾ ਆ ਰਹੀ ਹੈ ਆਪਣੀ, ਕਿਵੇਂ ਦੇ ਆਪਣੇ ਕੀ ਕੀ ਸਮਾਗਮ ਹੋਣਗੇ ਇੱਥੇ?
ਇੱਥੇ ਲਗਾਤਾਰ 26, 27, 28 ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮਾਗਮ ਹੋਣਗੇ, ਜਿਹਦੇ ਤਿਆਰੀਆਂ ਅਸੀਂ ਪ੍ਰਬੰਧ ਮੁਕੰਮਲ ਕੀਤੀ ਹੈ ਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਦੇਸ਼ੋਂ ਵਿਦੇਸ਼ੋਂ, ਉਹਨਾਂ ਦਾ ਪੈਣ ਵਾਸਤੇ ਰੋਟੀ, ਖਾਣ ਪੀਣ ਦਾ, ਪਾਣੀ ਦਾ ਪ੍ਰਬੰਧ, ਉਹਨਾਂ ਦਾ ਲੰਗਰ ਸੇਵਾ ਸਾਰੀ ਇੱਥੇ ਅਸੀਂ ਸੇਵਾ ਕਰਦੇ ਹਾਂ। ਮਹਾਰਾਜ ਨੇ ਬੜੀ ਸੇਵਾ ਬਖਸ਼ੀ ਹੈ ਤੇ ਬਾਬਾ ਜੀ ਦਾ ਇਤਿਹਾਸ ਹੈ ਬਹੁਤ ਲੰਬਾ ਹੈ, ਤੁਸੀਂ ਸੁਣ ਵੀ ਲਿਆ ਹੈ। ਇਹਦੇ ਬਾਰੇ ਸ਼ਹੀਦੀ ਸਾਨੂੰ ਕਿਤੇ ਮਿਲਦੀ ਨਹੀਂ ਦੁਨੀਆ ਦੇ ਵਿੱਚ, ਨਾ ਹੋਈ ਹੈ ਤੇ ਨਾ ਹੋਣੀ ਹੈ। ਇਸ ਕਰਕੇ ਬਾਬਾ ਜੀ ਨੇ ਬੜੇ ਤਸੀਹੇ ਦਿੱਤੇ ਕਿ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਉੱਥੇ ਕੈਦ ਕੀਤਾ ਗਿਆ ਤਾਂ ਮੋਰਿੰਡੇ ਤੋਂ ਲਿਆ ਕੇ ਇੱਥੇ ਤੇਰੇ ਪੇਸ਼ ਕੀਤੇ ਗਏ, ਤਾਂ ਉਹਨੂੰ ਕਿਹਾ ਵੀ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ, ਲੇਕਿਨ ਉਹਨੇ ਕਬੂਲ ਕਰਨ ਦਾ ਇਨਕਾਰ ਕਰ ਦਿੱਤਾ। ਉਹਨੂੰ ਫਿਰ ਸਜ਼ਾ ਤੌਰ 'ਤੇ ਠੰਡੇ ਬੁਰਜ ਕੈਦ ਕਰ ਦਿੱਤਾ ਗਿਆ, ਜਿੱਥੇ ਕਿ ਨਾ ਨਹੀਂ ਲੰਘਦੇ। ਉਹਨਾਂ ਦਿਨੀਂ ਬਹੁਤ ਠੰਡ ਹੁੰਦੀ ਸੀ ਅੱਜ ਦੇ ਦਿਨਾਂ ਦੇ ਵਿੱਚ, ਅਤੇ ਉਹ ਉੱਥੇ ਰਾਜੇ ਮਹਾਰਾਜੇ ਗਰਮੀ 'ਚ ਰਹਿੰਦੇ ਹੁੰਦੇ ਸੀ ਆ ਕੇ। ਉਹ ਸੀ ਬਾਬਾ ਜੀ ਨੂੰ ਪਤਾ ਲੱਗਿਆ, ਬਾਬਾ ਜੀ ਦਾ ਡਿਊਟੀ ਸੀ ਵੀ ਤੁਸੀਂ ਹਰ ਇੱਕ ਨੂੰ ਲੰਗਰ ਛਕਾਉਣਾ, ਹਿੰਦੂ ਕੈਦੀਆਂ ਨੂੰ ਖਾਸ ਕਰਕੇ ਉਹਨਾਂ ਵਾਸਤੇ ਉਹਦੀ ਡਿਊਟੀ ਸੀਗੀ। ਉਹ ਜਦੋਂ ਖਾਣਾ ਲੈ ਕੇ ਗਏ, ਦੁੱਧ ਲੈ ਕੇ ਗਏ, ਉਹਨਾਂ ਨੇ ਸਾਫ਼ ਇਨਕਾਰ ਕਰਤਾ ਵੀ ਇਸ ਕਾਫਰ ਦੇ ਘਰ ਦਾ ਖਾਣਾ ਨਹੀਂ ਖਾਣਾ। ਅਤੇ ਬਾਬਾ ਜੀ ਬੜੇ ਮਾਯੂਸ ਹੋ ਕੇ ਮੁੜੇ, ਘਰ ਆ ਕੇ ਬੈਠੇ ਉਦਾਸ ਸੀਗੇ। ਤਾਂ ਉਹਦੀ ਮਾਤਾ ਨੇ ਪੁੱਛਿਆ, ਗੰਗੂ, ਬਾਬਾ ਜੀ, ਬਾਬਾ ਮੋਤੀ, ਤੁਸੀਂ ਅੱਜ ਉਦਾਸ ਕਿਉਂ ਹੋ? ਤਾਂ ਉਹਨੇ ਪੁੱਛਿਆ ਵੀ ਮੈਂ ਅੱਜ ਆਹ ਭਾਣਾ ਵਰਤਿਆ ਵੀ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਦੇ ਬਾਬਾ ਅਤੇ ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਹੈ ਅਤੇ ਉਹਨੇ ਮੈਂ ਖਾਣਾ ਲੈ ਕੇ ਗਿਆ ਸੀ, ਉਹ ਖਾਣ ਤੋਂ ਇਨਕਾਰ ਕਰ ਦਿੱਤਾ। ਅਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਪ੍ਰਬੰਧ ਕਰੋ, ਆਪ ਹੀ ਨਹੀਂ ਖਾਣਾ ਖਾਇਆ ਵੀ ਮੇਰਾ, ਕਿਉਂਕਿ ਗੁਰਸਿੱਖ ਦਾ ਪਤਾ ਵੀ ਵੰਡ ਖਾਓ, ਕਿਰਤ ਕਰੋ, ਵੰਡ ਛਕੋ, ਨਾਮ ਜਪਣ ਦਾ ਸੀ ਉਹਨਾਂ ਦਾ ਉਹ ਸੀਗਾ। ਉਹਨੇ ਪਹਿਲਾਂ ਇਹ ਦਿੱਤੀ, ਪਹਿਲਾਂ ਉਹਨਾਂ ਨੂੰ ਛਕਾਉਣਾ ਅਤੇ ਬਾਅਦ 'ਚ ਆਪ ਛਕਣਾ। ਅਤੇ ਉਹਨਾਂ ਦਿਨ 'ਚ ਆਉਣਾ ਜਾਣਾ ਬੜਾ ਔਖਾ ਸੀਗਾ। ਅਤੇ ਉੱਥੇ ਹੀ ਪਹਿਰੇਦਾਰ ਸਖਤ ਸੀ ਵੀ ਹੁਕਮ ਸੀਗਾ ਸੂਬਾ ਸਰਹੰਦ ਦਾ ਵੀ ਜਿਹੜਾ ਵੀ ਇਹਨੇ ਸੇਵਾ ਕਰੂਗਾ ਉਹਨੂੰ ਸਮੇਤ ਪਰਿਵਾਰ ਕੁਲੀ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇਗਾ, ਉਹਨੂੰ ਸਮੇਤ ਪਰਿਵਾਰ। ਤਾਂ ਨਾ ਪਰਵਾਹ ਕਰਦੇ ਹੋਏ ਫਿਰ ਵੀ ਆਪਣਾ ਦੁੱਧ ਦਾ ਗੜਵਾ ਲੈ ਕੇ ਉੱਥੇ ਪਹੁੰਚੇ ਅਤੇ ਉਹਨਾਂ ਨੇ ਬੜੇ ਔਖੇ ਢੰਗ ਨਾਲ ਸੇਵਾਦਾਰ ਰਿਸ਼ਵਤ ਦੇ ਕੇ ਅਤੇ ਜਿਵੇਂ ਦੱਸਿਆ ਗਿਆ ਬਰੋਟੇ ਦੇ ਕੋਲ ਚੜ੍ਹ ਕੇ ਤਾਂ ਉੱਥੇ ਪਹੁੰਚੇ, ਦੁੱਧ ਛਕਾਇਆ। 3 ਦਿਨ ਲਗਾਤਾਰ ਉਹਨਾਂ ਨੇ ਸੇਵਾ ਕੀਤੀ। ਅੰਤ ਵਿੱਚ ਉਹਨਾਂ ਨੂੰ ਸੂਬਾ ਸਰਹੰਦ ਨੇ ਇਹ ਸਜ਼ਾ ਦੀ ਮੌਤ, ਸਜ਼ਾਏ ਮੌਤ ਦਿੱਤੀ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤਿੰਨਾਂ ਨੂੰ ਚਿਣ ਕੇ। ਉੱਥੇ ਹੀ ਬਸ ਨਹੀਂ, ਬਾਬਾ ਜੀ ਨੇ ਜਿਹੜੀ ਖਬਰ ਆ ਉਹ ਵੀ ਬਾਬਾ ਜੀ ਨੇ ਅੱਗੇ ਦਿੱਤੀ ਉਹਨੂੰ ਵੀ ਮਾਤਾ ਜੀ ਨੂੰ, ਜਿਹੜੇ ਮਾਤਾ ਜੀ ਉਦੋਂ ਹੀ ਆਪਣਾ ਸਵਾਸ ਤਿਆਗ ਗਏ। ਅਤੇ ਫਿਰ ਉਹਨਾਂ ਨੇ ਉਸ ਤੋਂ ਬਾਅਦ ਵੀ ਇੱਥੇ ਬਸ ਨਹੀਂ, ਫਿਰ ਉਹਨਾਂ ਦੇ ਸੰਸਕਾਰ ਦਾ ਪ੍ਰਬੰਧ ਕੀਤਾ। ਦੀਵਾਨ ਟੋਡਰਮੱਲ ਨਾਲ ਗੱਲ ਕੀਤੀ, ਰਲ ਕੇ ਲੱਕੜਾਂ ਇਕੱਠੀ ਕੀਤੀਆਂ। ਫਿਰ ਉਹ ਤੋਂ ਜਗ੍ਹਾ ਲਈ ਉਹਨਾਂ ਪਹਿਲਾਂ ਟੇਢੀਆਂ ਮੋਹਰਾਂ ਵੀ ਖੜ੍ਹੀਆਂ ਮੋਹਰਾਂ ਦੀ ਜਿੰਨੀ ਕੀਮਤ ਅੱਜ ਕੱਲ੍ਹ ਦੁਨੀਆ ਦੇ ਸਾਰੇ ਸਥਾਨਾਂ ਤੋਂ ਮਹਿੰਗੀ ਕੀਮਤ ਇਸ ਸਥਾਨ ਦੀ ਧਰਤੀ 'ਤੇ ਹੈ। ਇਸ ਪਵਿੱਤਰ ਜਗ੍ਹਾ ਦੇ ਉੱਤੇ ਖੜ੍ਹੇ ਹਾਂ, ਇਹ ਜੋਤੀ ਉੱਤੇ ਉਹਨਾਂ ਸਥਾਨ ਬਣੇ ਜੋਤੀ ਸਰੂਪ ਸਾਹਿਬ। ਅਤੇ ਇਹ ਸਾਰੀ ਧਰਤੀ ਉਹ ਉਹਨਾਂ ਨੂੰ ਚਰਨ ਛੋਹ ਪ੍ਰਾਪਤ ਹੈ ਅਤੇ ਬੜੀ ਮਹਿੰਗੀ ਧਰਤੀ ਹੈ, ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਇੱਥੇ ਸਰਹੰਦ ਦੇ ਵਿੱਚ ਹੈ। ਉਸ ਤੋਂ ਬਾਅਦ ਦੇਖੋ ਜੀ, ਫਿਰ ਉਹ ਤੋਂ ਬਾਅਦ ਬਾਬਾ ਸੁਣਿਆ ਵੀ ਜਦੋਂ ਬੰਦਾ ਸਿੰਘ ਬਹਾਦਰ ਆਇਆ ਅਤੇ ਉਹਦੇ ਨਾਲ ਉਹਨੇ ਉਹਨਾਂ ਜਿਹੜਾ ਜਿੱਥੇ ਜਾਂਦੇ ਸੀਗੇ ਇਹ ਵੀ ਸੇਵਾ ਇਹਨਾਂ ਨੇ ਨਿਭਾਈ ਵੀ ਤੁਸੀਂ ਲੰਗਰ ਪਾਣੀ ਦਾ ਪ੍ਰਬੰਧ ਕਰਨਾ। ਅਤੇ ਕਾਫੀ ਲੰਬਾ ਚੌੜਾ ਇਤਿਹਾਸ ਹੈਗਾ ਬਾਬਾ ਜੀ ਦਾ। ਅਤੇ ਕੁਝ ਦਿਨਾਂ ਬਾਅਦ ਜਦੋਂ ਪੰਮਾ ਲੰਗਾਹ ਨੇ ਇਹਦੀ ਸ਼ਿਕਾਇਤ ਕੀਤੀ, ਵੀ ਚੁਗਲੀ ਕੀਤੀ ਸੂਬਾ ਸਰਹੰਦ ਕੋਲ ਜਾ ਕੇ, ਤਾਂ ਉਹਨੇ ਬੁਲਾਇਆ ਅਤੇ ਫਿਰ ਉਹਨਾਂ ਨੂੰ ਉੱਥੇ ਉਹਨਾਂ ਨੇ ਹੁਕਮ ਦਿੱਤਾ ਵੀ ਉਹਨੂੰ ਫਿਰ ਵੀ ਕਿਹਾ ਵੀ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ। ਲੇਕਿਨ ਫਿਰ ਵੀ ਉਹਨੇ ਕਿਹਾ ਜਦੋਂ ਮੇਰੇ ਤੇ ਮੇਰੇ ਚਾਚਾ ਜੀ ਵੀ ਉੱਥੇ ਸਿਰਗੜ੍ਹੀ ਸ਼ਹੀਦ ਹੋ ਗਏ, ਪੰਜ ਪਿਆਰਿਆਂ ਵਿੱਚ ਇੱਕ ਸਨ, ਅਤੇ ਬਾਕੀ ਗੁਰੂ ਸਾਹਿਬ ਦਾ ਪਰਿਵਾਰ ਦਾ ਪਤਾ ਸੀ, ਦੋਸ਼ ਬੜੇ ਸਾਹਿਬ ਤੇ ਸ਼ਹੀਦ ਹੋ ਗਏ, ਅਤੇ ਇਹ ਵੀ ਸਾਰਾ ਪਰਿਵਾਰ ਮੈਂ ਵੀ ਉਹਨਾਂ ਦੇ ਘਰ ਦਾ ਗੁਰੂ ਘਰ ਦਾ ਸੇਵਕ ਹਾਂ ਕਿ ਮੈਨੂੰ ਸ਼ਹੀਦੀ ਪ੍ਰਵਾਨ ਹੈ, ਮੈਨੂੰ ਆਪਣਾ ਜਾਨ ਦੇਣੀ ਪ੍ਰਵਾਨ ਹੈ, ਪਰ ਮੈਂ ਇਸਲਾਮ ਧਰਮ ਕਬੂਲ ਨਹੀਂ ਕਰਨਾ। ਉਹਨੇ ਸਾਫ਼ ਇਨਕਾਰ ਕਰ ਦਿੱਤਾ। ਫਿਰ ਉਹਨਾਂ ਨੂੰ ਉਹ ਜਿੱਥੇ ਦੱਸਦਾ ਇਤਿਹਾਸਕਾਰ ਵੀ ਜਦੋਂ ਤੇਲੀਆਂ ਮਹੱਲੇ ਉੱਥੇ ਕੋਲ ਦੇ ਵਿੱਚ ਪਹਿਲਾਂ ਛੋਟਾ ਬੱਚਾ ਤੇ ਫਿਰ ਉਸ ਤੋਂ ਹੀ ਉੱਤੇ ਉਹਦੀ ਘਰਵਾਲੀ ਤੇ ਮਾਤਾ ਜੀ, ਅੰਤ ਵਿੱਚ ਬਾਬਾ ਮੋਤੀ ਰਾਮ ਮਹਿਰਾ ਸ਼ਹੀਦ ਕਰਤਾ ਗਿਆ, ਜਿਹੜਾ ਕਿ ਬਹੁਤ ਹੀ ਕਿ ਜਦੋਂ ਉਸ ਟਾਈਮ ਦੀ ਗੱਲ ਆਪਾਂ ਸੋਚੀਏ ਤਾਂ ਜਦੋਂ ਆਪ ਸਾਹਮਣੇ ਮਾਤਾ ਦੇ ਸਾਹਮਣੇ ਬੱਚੇ ਨੂੰ ਸ਼ਹੀਦ ਹੋਇਆ ਦੇਖਿਆ ਤਾਂ ਉਹਨੂੰ ਪਤਾ ਹੈ, ਕਿਉਂਕਿ ਸਾਡਾ ਅੱਜ ਦਾ ਇਤਿਹਾਸਕਾਰ ਦੱਸਦੇ ਆ ਵੀ ਪਹਿਲਾਂ ਜਿੱਥੇ ਕੋਲੋਂ ਤੇਲ ਨਿਕਲਦਾ ਹੁੰਦਾ ਉੱਥੇ ਖੂਨ ਨਿਕਲਿਆ, ਇਸ ਤਰ੍ਹਾਂ ਉਹਦੀ ਸ਼ਹੀਦੀ ਹੋਈ। ਤੇ ਇਸ ਸਥਾਨ ਜਿਹੜਾ ਹੈ ਸਾਡੇ ਬਜ਼ੁਰਗਾਂ ਨੇ ਸੋਚਿਆ ਵੀ ਪਹਿਲਾਂ ਅਣਗੌਲੇ ਸ਼ਹੀਦ ਸੀਗੇ, ਫਿਰ ਕੁਛ ਉੱਥੇ ਉਹਦੇ ਸਾਹਮਣੇ ਜੌਂ ਲਾਇਆ ਕਰਦੇ ਸੀਗੇ, ਉੱਥੋਂ ਫਿਰ ਸ਼੍ਰੋਮਣੀ ਕਮੇਟੀ ਨੇ ਸਾਨੂੰ ਇੱਥੇ ਉੱਥੋਂ ਢਾਹ ਦਿੱਤਾ ਸੀਗਾ, ਫਿਰ ਜਗ੍ਹਾ ਲੈ ਕੇ ਬੜਾ ਸੰਘਰਸ਼ ਕੀਤਾ ਤੇ ਇਤਿਹਾਸ ਅੱਜ ਬਣ ਕੇ ਤਿਆਰ ਹੋਇਆ। ਇਸ ਕਰਕੇ ਸੰਗਤਾਂ ਦੇ ਸਹਿਯੋਗ ਨਾਲ ਕਿ ਸਾਨੂੰ ਕੋਈ ਮਾਲੀ ਮਦਦ ਨਹੀਂ, ਕੋਈ ਪ੍ਰਾਪਰਟੀ ਨਹੀਂ, ਸਿਰਫ ਲੋਕਾਂ ਦੀ ਸੇਵਾ ਦੇ ਨਾਲ ਦਾਦਾ ਸਾਹਿਬ ਰਾਜ ਸਿੰਘ ਦੇ ਸਹਿਯੋਗ ਨਾਲ ਇਹ ਸਾਰਾ ਸਰ ਚੱਲਦਾ ਹੈ, ਜਿਹਦਾ ਲੱਖਾਂ ਇਲਾਜ ਲੋਕੀ ਆਉਂਦੇ ਨੇ। ਅਸੀਂ 3 ਦਿਨ ਲਗਾਤਾਰ ਇੱਥੇ ਦੁੱਧ ਜਲ ਸਾਰੀ ਸੇਵਾ ਕਰਦੇ ਹਾਂ ਤੇ ਗੁਰੂ ਘਰ ਦੇ ਖੁਸ਼ੀਆਂ ਪ੍ਰਾਪਤ ਕਰਦੇ ਹਾਂ। ਅੰਤ ਵਿੱਚ ਮੈਂ ਸਾਰੇ ਸੰਗਤਾਂ ਦਾ, ਖਾਸ ਕਰ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜੇ ਕਿ ਇਤਿਹਾਸ ਨੂੰ ਲੋਕਾਂ ਦੇ ਘਰ ਘਰ ਤੱਕ ਪਹੁੰਚਾਉਂਦੇ ਆ। ਸੱਚੇ ਪਾਤਸ਼ਾਹ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ ਤੇ ਸਾਰੀ ਸੰਗਤ ਨੂੰ ਵੀ ਇਹ ਜਿਹਾ ਖੁਸ਼ੀਆਂ ਪ੍ਰਦਾਨ ਕੀਤੇ। ਤੇ ਗਲਾਸ ਸਾਡੇ ਕੋਲ ਉਹ ਗਲਾਸ ਪਏ ਨੇ ਜਿਨ੍ਹਾਂ ਨੇ ਉਹਨਾਂ ਥੋੜ੍ਹਾ ਜਿਹਾ ਦੁੱਧ ਛਕਿਆ ਸੀ, ਇੱਥੇ ਸੁਸ਼ੋਭਿਤ ਨੇ ਤੇ ਉਹ ਬੜੀ ਅਸੀਂ ਉਹਨਾਂ ਸਤਿਕਾਰ ਨਾਲ ਤੇ ਲੋਕਾਂ ਦੇ ਦਰਸ਼ਨ ਕਰਦੇ ਨੇ ਤੇ ਆਪਣਾ ਜੀਵਨ ਸਫਲ ਕਰਦੇ ਨੇ। ਵਾਹਿਗੁਰੂ ਖਾਲਸਾ।
ਵਾਹਿਗੁਰੂ ਖਾਲਸਾ। ਮੁਗਲ ਹਕੂਮਤ ਨੇ ਜਦੋਂ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ, ਜਿੱਥੇ ਕਹਿੰਦੇ ਨੇ ਕੋਹਲੂ ਦੇ ਵਿੱਚ ਤੇਲ ਨਿਕਲਦਾ ਹੁੰਦਾ ਸੀ ਉਸ ਸਮੇਂ ਕੋਹਲੂ ਵਿੱਚ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਪੀੜ ਕੇ ਸ਼ਹੀਦ ਕਰ ਦਿੱਤਾ ਸੀ ਤੇ ਖੂਨ ਨੂੰ ਖੂਨ ਜਿੱਦਾਂ ਕੋਹਲੂ ਵਿੱਚੋਂ ਨਿਕਲਣ ਲੱਗ ਗਿਆ ਸੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਰਸ਼ਨ ਦੀਦਾਰੇ ਵੀ ਕਰਾਵਾਂਗੇ। ਇੱਕ ਜਿਹੜੀ ਕਿ ਤਸਵੀਰ ਲੱਗੀ ਹੈ ਗੁਰਦੁਆਰਾ ਸਾਹਿਬ ਵਿੱਚ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਨੂੰ ਜਿੱਥੇ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਪਰ ਉਹਨਾਂ ਵੱਲੋਂ ਵੀ ਇਤਿਹਾਸ ਮੁਤਾਬਿਕ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਵੀ ਈਨ ਨਹੀਂ ਮੰਨੀ ਸੀ ਤੇ ਇਸਲਾਮ ਧਰਮ ਕਬੂਲ ਨਹੀਂ ਕੀਤਾ ਗਿਆ ਸੀ। ਤੁਸੀਂ ਦਰਸ਼ਨ ਦੀਦਾਰੇ ਤੁਹਾਨੂੰ ਕਰਾਉਂਦੇ ਹਾਂ, ਜਿੱਥੇ ਕਿ ਜਿਹੜੇ ਗਲਾਸ ਪਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਸੁਸ਼ੋਭਿਤ ਗਲਾਸ, ਉਹਨਾਂ ਦੇ ਵਿੱਚ ਜਿੱਥੇ ਦੁੱਧ ਪਿਆਇਆ ਗਿਆ ਸੀ। ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ 3 ਦਿਨ ਦੁੱਧ ਦੀ ਸੇਵਾ ਨਿਭਾਈ ਸੀ। ਜਦੋਂ ਮੋਰਿੰਡਾ ਕੋਤਵਾਲ ਨੇ ਸਹੇੜੀ ਤੋਂ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਆਂਦਾ ਗਿਆ ਸੀ, ਮੋਰਿੰਡੇ ਇੱਕ ਰਾਤ ਰਹੇ ਸੀ। ਉਸ ਤੋਂ ਬਾਅਦ ਜਿੱਥੇ ਠੰਡਾ ਬੁਰਜ ਦੇ ਵਿੱਚ 3 ਦਿਨ ਕੜਾਕੇ ਦੀ ਠੰਡ ਦੇ ਵਿੱਚ ਤਸੀਹੇ ਦਿੱਤੇ ਜਾ ਰਹੇ ਸੀ, ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਸੀ ਤੇ ਉਸ ਸਮੇਂ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਆਪਣੇ ਪਰਿਵਾਰ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਗਹਿਣੇ ਗੱਟੇ, ਜਿਹਦੇ ਉੱਥੇ ਗੁਰੂ ਸਾਹਿਬ ਦੇ ਬਾਹਰ ਉੱਥੇ ਠੰਡਾ ਬੁਰਜ ਦੇ ਬਾਹਰ ਗੁਰੂ ਸਾਹਿਬ ਦੇ ਉੱਤੇ ਜਿਹਨਾਂ ਨੇ ਨਜ਼ਰ ਰੱਖੀ ਸੀ, ਜਿਹੜੇ ਉੱਥੇ ਖੜੇ ਸੀ, ਉਹਨਾਂ ਨੂੰ ਮੁਗਲ ਹਕੂਮਤ ਜਿਹੜੇ ਉੱਥੇ ਨਜ਼ਰਬੰਦ ਰੱਖੀ ਹੋਈ ਸੀ, ਉਹਨਾਂ ਨੂੰ ਜਿਹੜਾ ਸੋਨੇ ਦੇ ਗਹਿਣੇ ਦੇ ਕੇ, ਰਿਸ਼ਵਤ ਦੇ ਕੇ ਜਿਹੜੀ ਦੁੱਧ ਦੀ ਸੇਵਾ ਨਿਭਾਈ ਗਈ ਸੀ। ਤੇ ਇੱਕ ਦੱਸਿਆ ਇਤਿਹਾਸ ਮੁਤਾਬਿਕ ਇਹ ਵੀ ਦੱਸਿਆ ਜਾਂਦਾ ਹੈ ਕਿ ਉਸ ਸਮੇਂ ਠੰਡੇ ਬੁਰਜ ਦੇ ਨਾਲ ਇੱਥੇ ਹੰਸਲਾ ਨਦੀ ਲੰਘਦੀ ਸੀ, ਸੀਤ ਹਵਾਵਾਂ ਵਗਦੀਆਂ ਹੁੰਦੀਆਂ ਸੀ, ਕੜਾਕੇ ਦੀ ਠੰਡ ਪੈ ਰਹੀ ਸੀ ਤੇ ਬਿਨਾਂ ਕੱਪੜੇ ਦੇ ਉੱਥੇ ਸ਼ਾਇਦ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ। ਪਰ ਛੋਟੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ ਤੇ ਉਹਨਾਂ ਨੇ ਫਿਰ ਵੀ ਚੜ੍ਹਦੀ ਕਲਾ ਦੇ ਪ੍ਰਤੀਕ ਸੁਨੇਹਾ ਦੇ ਕੇ ਜਿੱਥੇ ਜੈਕਾਰੇ ਲਾ ਕੇ ਕੋਤਵਾਲ ਦੀ ਕਚਹਿਰੀ ਦੇ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਦਿੱਤੇ ਤੇ ਉਹਨਾਂ ਵੱਲੋਂ ਇਹ ਨਹੀਂ ਮੰਨੀ। ਤੇ ਉਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਇਹ ਛੋਟੇ ਛੋਟੇ ਗਲਾਸ ਜਿਹੜੇ ਇੱਥੇ ਪਏ ਨੇ, ਇਸ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕਰਕੇ ਉਹਨਾਂ ਆਪਣੀ ਸੇਵਾ ਨਿਭਾਈ ਸੀ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।